ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅਸੀਂ ਦੇਸ਼ ਦੇ ਸੈਨਿਕਾਂ ਅਤੇ ਦੇਸ਼ ਦੇ ਸੈਨਿਕਾਂ ਦੇ ਜਜ਼ਬੇ ਅਤੇ ਬਹਾਦਰੀ ਨੂੰ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਪਾਕਿਸਤਾਨ ਦੀ ਆਰਮੀ ਨੂੰ, ਪਾਕਿਸਤਾਨ ਦੇ ਵਿੱਚ ਛੁਪੇ ਹੋਏ ਅੱਤਵਾਦੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਨੌ ਟਿਕਾਣਿਆਂ ਉੱਤੇ ਮਿਜ਼ਾਈਲਾਂ ਦਾਗੀਆਂ। ਦੁਸ਼ਮਣ ਦੇ ਦੇਸ਼ ਦੇ ਵਿੱਚ ਜਾ ਕੇ ਉਹਨਾਂ ਦਾ ਖਾਤਮਾ ਕਰਨਾ ਇੱਕ ਬੜਾ ਵੱਡਾ ਬਹਾਦਰੀ ਵਾਲਾ ਕੰਮ ਹੈ ਤੇ ਸਾਰੇ ਦੇਸ਼ ਦੇ ਲੋਕ ਨਮਨ ਕਰ ਰਹੇ ਨੇ, ਸਲੂਟ ਕਰ ਰਹੇ ਨੇ। ਲੇਕਿਨ ਕੁਝ ਭਾਰਤ ਦੇ ਵਿੱਚ ਅਜਿਹੇ ਲੋਕ ਵੀ ਨੇ ਜਿਹੜੇ ਜੰਗ ਤੋਂ ਡਰਦੇ ਮਾਰੇ ਅਸਤੀਫਾ ਲੈ ਲੈਂਦੇ ਨੇ ਅਤੇ ਬਾਅਦ ਵਿੱਚ ਕਦੇ ਉਹ ਪਾਕਿਸਤਾਨ ਦੀ ਫੇਵਰ ਦੇ ਵਿੱਚ ਬੋਲਦੇ ਨੇ ਤੇ ਕਦੇ ਉਹ ਹਿੰਦੁਸਤਾਨ ਦਾ ਵਿਰੋਧ ਕਰਦੇ ਨੇ। ਇਹ ਅਸੀਂ ਕੋਈ ਬਾਹਰਲੇ ਫੌਜੀ ਦੀ ਜਾਂ ਸੈਨਿਕ ਦੀ ਗੱਲ ਨਹੀਂ ਕਰ ਰਹੇ, ਅਸੀਂ ਭਾਰਤ ਦੇ ਫੌਜੀ ਦੀ ਗੱਲ ਕਰ ਰਹੇ ਹਾਂ। ਉਸ ਦੇ ਬਾਰੇ ਦੱਸਾਂਗੇ ਕਿ ਕਿਸ ਤਰ੍ਹਾਂ ਉਹ ਝੂਠੀਆਂ ਖਬਰਾਂ ਫੈਲਾਉਂਦੇ ਨੇ, ਜਿਨ੍ਹਾਂ ਦਾ ਨਾਮ ਹੈ Major Gaurav Arya। ਕਹਿੰਦੇ ਨੇ 1994 ਵਿੱਚ ਉਸ ਨੂੰ ਕੁਮਾਊਂ ਰੈਜੀਮੈਂਟ ਦੀ 17ਵੀਂ ਬਟਾਲੀਅਨ ਵਿੱਚ ਲੈਫਟੀਨੈਂਟ ਵਜੋਂ ਫੌਜ ਵਿੱਚ ਭਰਤੀ ਕੀਤਾ ਗਿਆ, ਯਾਨੀ ਕਿ 1994 ਦੇ ਵਿੱਚ। ਲੇਕਿਨ Major Gaurav Arya ਨੇ ਅਤੇ ਕਾਰਗਿਲ ਦੀ ਯੁੱਧ ਤੋਂ ਠੀਕ ਪਹਿਲਾਂ 1999 ਵਿੱਚ ਸੇਵਾ ਮੁਕਤੀ ਲੈ ਲਈ। ਕਈ ਸਾਲਾਂ ਤੱਕ ਬਹੁਰਾਸ਼ਟਰੀ ਕੰਪਨੀਆਂ ਵਿੱਚ ਕੰਮ ਕੀਤਾ। ਯਾਨੀ ਕਿ ਇੱਕ ਪਾਸੇ 1994 ਵਿੱਚ ਭਰਤੀ ਹੁੰਦੀ ਹੈ ਅਤੇ ਕਾਰਗਿਲ ਯੁੱਧ ਤੋਂ ਠੀਕ ਕੁਝ ਸਮਾਂ ਪਹਿਲਾਂ 1999 ਦੇ ਵਿੱਚ ਉਹ ਜਿਹੜੀ ਹੈ ਸੇਵਾ ਮੁਕਤੀ ਲੈ ਲੈਂਦੇ ਨੇ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਸਰਗਰਮ ਨੇ। Major Gaurav Arya ਨੂੰ ਕਦੇ ਗੋਬਰ ਆਰੀਆ ਵੀ ਕਿਹਾ ਜਾਂਦਾ ਹੈ, ਟਰੋਲ ਕੀਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਦੇਸ਼ ਦਾ ਖਾ ਕੇ ਦੇਸ਼ ਦੇ ਵਿਰੁੱਧ ਬੋਲਦੇ ਹਨ। ਹੁਣ ਇਹ ਜੋਕਰ ਨਿਊਜ਼ ਚੈਨਲਾਂ ਤੇ ਆਉਂਦਾ ਹੈ ਅਤੇ ਰੱਖਿਆ ਮਾਮਲਿਆਂ ਬਾਰੇ ਗਿਆਨ ਦਿੰਦਾ ਹੈ। ਐਂਕਰ ਸੁਸ਼ਾਂਤ ਸਿਨਹਾ ਨਾਲ ਮਿਲ ਕੇ ਉਹ ਭਾਰਤ ਅਤੇ ਪਾਕਿਸਤਾਨ ਬਾਰੇ ਝੂਠੀਆਂ ਖਬਰਾਂ ਫੈਲਾ ਰਹੇ ਹਨ। ਦੂਜੇ ਪਾਸੇ ਕਾਰਗਿਲ ਯੁੱਧ ਵਿੱਚ ਟਾਈਗਰ ਹਿੱਲ ਤੇ ਪਾਕਿਸਤਾਨੀ ਫੌਜ ਦਾ ਕਬਜ਼ਾ ਸੀ। ਲੇਹ ਨੂੰ ਜਾਣ ਵਾਲਾ ਰਸਤਾ ਬੰਦ ਸੀ, ਕਿਉਂਕਿ ਪਾਕਿਸਤਾਨੀ ਟਾਈਗਰ ਹਿੱਲ ਤੋਂ ਗੋਲਾ ਬਰੂਦ ਸੁੱਟ ਰਹੇ ਸਨ। ਕੈਪਟਨ ਵਿਕਰਮ ਬਤਰਾ ਅਤੇ ਉਹਨਾਂ ਦੀ ਕਮਾਂਡੋ ਟੀਮ ਨੇ ਟਾਈਗਰ ਹਿੱਲ ਦੇ ਪਿੱਛੋਂ ਹਮਲਾ ਕੀਤਾ ਅਤੇ ਪਾਕਿਸਤਾਨੀਆਂ ਨੂੰ ਭਜਾ ਕੇ ਟਾਈਗਰ ਹਿੱਲ ਨੂੰ ਆਜ਼ਾਦ ਕਰਵਾਇਆ ਤੇ ਵਿਕਰਮ ਬਤਰਾ ਜ਼ਖਮੀ ਸੂਬੇਦਾਰ ਰਘੁਨਾਥ ਸਿੰਘ ਨੂੰ ਬਚਾਉਂਦੇ ਹੋਏ ਸ਼ਹੀਦ ਹੋਏ। ਭਾਰਤ ਦਾ ਹੀਰੋ ਵਿਕਰਮ ਬਤਰਾ ਨਾ ਹੀ ਉਹ ਜੋ ਕਾਰਗਿਲ ਯੁੱਧ ਤੋਂ ਭੱਜ ਗਿਆ। ਯਾਨੀ ਕਿ ਆਪਣੇ ਆਪ ਨੂੰ ਦੇਸ਼ ਭਗਤ ਕਹਿਣਾ, ਆਪਣੇ ਆਪ ਨੂੰ ਕਹਿਣਾ ਕਿ I am something ਤੇ ਦੂਸਰੇ ਪਾਸੇ ਝੂਠੀਆਂ ਖਬਰਾਂ ਨਸ਼ਰ ਕਰਨਾ, ਕਦੇ ਪਾਕਿਸਤਾਨ ਨੂੰ ਲੈ ਕੇ ਤੇ ਕਦੇ ਲੈ ਕੇ ਭਾਰਤ ਨੂੰ, ਕਦੇ ਭਾਰਤ ਦੇ ਨੌਜਵਾਨਾਂ ਦੀ ਇਨਸਲਟ ਕਰਨਾ, ਕਦੇ ਯਾਨੀ ਜ਼ਹਿਰ ਫੈਲਾਉਣ ਦਾ ਕੰਮ ਕਰਨਾ। ਭਾਰਤ ਅਤੇ ਪਾਕਿਸਤਾਨ ਵਿਚਕਾਰ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਇਸ ਨੂੰ ਲੈ ਕੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਇਹੋ ਜਿਹੇ ਜਿਹੜੇ ਐਂਕਰ ਹੁੰਦੇ ਨੇ, ਇਹੋ ਜਿਹੇ ਜਿਹੜਾ ਮੀਡੀਆ ਹੁੰਦਾ ਹੈ, ਉਹਨਾਂ ਤੋਂ ਤੁਹਾਨੂੰ ਅਤੇ ਮੈਨੂੰ ਗੁਰੇਜ਼ ਕਰਨਾ ਚਾਹੀਦਾ ਹੈ। ਪਾਕਿਸਤਾਨ ਦੇ ਵਿੱਚ ਵੀ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਅਤੇ ਹਿੰਦੁਸਤਾਨ ਦੇ ਵਿੱਚ ਵੀ ਸੇਵਾ ਮੁਕਤ ਗੌਰਵ ਆਰੀਆ ਦਾ ਵਿਰੋਧ ਕੀਤਾ ਜਾਂਦਾ ਹੈ। ਧੰਨਵਾਦ।